ਬੁੱਲੋਵਾਲ ਅੱਡੇ 'ਚ ਇੱਕ ਬੰਨੇ ਭਾਈ ਸੋਢੀ ਕੱਲਾ ਤੇ ਇੱਕ ਬੰਨੇ ਚੌਦਾਂ। ਜਦੋਂ ਐ ਚੰਗੀ ਤਰ੍ਹਾਂ ਛਿੱਲ ਦਿੱਤੇ ਨਾ ਭਾਈ ਸੋਢੀ ਨੇ, ਤੇ ਭਾਈ ਸੋਢੀ ਤੰਗਲੀ ਲੈ ਕੇ ਤੇ ਭਜਨ ਸੋਂ ਕੋ ਆ ਗਿਆ। ਭਜਨ ਸਿਆਂ, ਇਹ ਨਹੀਂ ਵੀਹ ਸਾਲ ਜਾਂਦੀ ਕਿਤੇ, ਇੱਕ ਦੰਦਾ ਨਹੀਂ ਪੁਰਿਆ ਵੇਖ। ਭਜਨ ਸੋਂ ਡਰਦਾ ਤੰਗਲੀ ਨਾ ਫੜੇ, ਤੇ ਜੇ ਫੜ ਬੈਠਾ ਤੇ ਤੰਗਲੀ ਫੜ ਕੇ ਕਹਿੰਦਾ, ਤੂੰ ਕਿਤੇ ਸੋਢੀ ਦੇ ਨਹੀਂ? ਕਹਿੰਦਾ ਜੀ ਮੈਂ ਸੋਢੀ ਆ। ਕਹਿੰਦਾ ਮੈਂ ਖਲੋਤਾ ਦੂਰੋਂ ਹਿਸਾਬ ਲਾਉਂਦਾ ਵੀ ਇੰਨਾ ਫਰਤੀਲਾ ਐਸ ਇਲਾਕੇ 'ਚ ਮਾਂ ਨੇ ਪੁੱਤ ਸੋਢੀ ਜੰਮਿਆ। ਭਾਈ ਸੋਢੀ ਆ ਗਿਆ ਘਰ, ਉਹ ਚੌਦਾਂ ਦੇ ਚੌਦਾਂ ਬੁੱਲੋਵਾਲ ਅੱਡੇ 'ਚ ਤੜਫਣ, ਤੇ ਭਾਈ ਸੋਢੀ ਘਰ ਆ ਕੇ ਦਾਦੀ ਨੂੰ ਕਹਿੰਦਾ, ਮਾਤਾ ਲਿਆ ਪ੍ਰਸ਼ਾਦਾ ਛਕਾ। ਦਾਦੀ ਮਾਂ ਨੇ ਪ੍ਰਸ਼ਾਦਾ ਛਕਾਉਣ ਦਾ ਪ੍ਰਬੰਧ ਕੀਤਾ, ਥਾਲ ਸਜਾ ਕੇ ਅੱਗੇ ਰੱਖ ਦਿੱਤਾ। ਅਜੇ ਪਹਿਲੀ ਬੁਰਕੀ ਭਾਈ ਸੋਢੀ ਨੇ ਤੋੜੀ ਤੇ ਦਾਦੀ ਮਾਂ ਬੋਲ ਪਈ। ਦਾਦੀ ਕਹਿੰਦੀ, ਪੁੱਤ ਅੱਡੇ ਨੂੰ ਨਾ ਜਾਈ। ਨਾ ਕਿਉਂ? ਕਹਿੰਦੀ ਅੱਡੇ 'ਚ ਕੋਈ ਕਾਰਨਾਮਾ ਹੋਇਆ ਏ, ਨਰਕ ਧਾਰੀਏ ਕੁੱਟੇ ਆ ਕਿਸੇ ਨੇ, ਪਰ ਪਤਾ ਨਹੀਂ ਲੱਗਣ ਡਿਆ ਵੀ ਕੁੱਟੇ ਕਾਦੇ ਨਾਲ ਵਾ। ਤੇ ਭਾਈ ਸੋਢੀ ਨੇ ਨਾਲੇ ਬੁਰਕੀ ਮੂੰਹ 'ਚ ਪਾਈ, ਕਹਿੰਦਾ ਤੰਗਲੀ ਹੋਣੀ ਉਹਦੇ ਹੱਥ ਵਿੱਚ। ਦਾਦੀ ਕਹਿੰਦੀ, ਜਿੰਨੇ ਤਰੀਕੇ ਨਾਲ ਤੂੰ ਤੰਗਲੀ ਕਹਿੰਦਾ ਵਾ ਪੁੱਤ, ਲੱਗਦਾ ਹੀ ਤੂੰ ਆ ਮੈਨੂੰ। ਕਹਿੰਦਾ ਹਾਂ ਦਾਦੀ ਮਾਂ। ਗੱਲ ਮੇਰੇ ਤੱਕ ਰਹਿੰਦੀ ਤੇ ਠੀਕ ਸੀ, ਗੱਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੱਕ ਆਈ ਆ, ਫਿਰ ਜਰਨ ਤੋਂ ਬਾਹਰ ਹੋ ਜਾਂਦਾ ਹੈ। ਭਾਈ ਸੋਢੀ ਉਥੋਂ ਤੁਰਿਆ, ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਦੇ ਕੋਲ ਆ ਗਿਆ। ਸੰਤਾਂ ਨੇ ਥਾਪੜਾ ਦੇ ਕੇ ਆਖਿਆ, ਸੋਢੀ ਜਿਹੜਾ ਗੱਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਉਲਟ ਕਰੇਗਾ, ਗ੍ਰੰਥ ਤੇ ਪੰਥ ਨਾਲੋਂ ਟੁੱਟ ਕੇ ਕਰੇਗਾ, ਉਹ ਬੰਦਾ ਸਾਡਾ ਕੋਈ ਨਹੀਂ ਲੱਗਦਾ, ਕਿਉਂਕਿ ਗ੍ਰੰਥ ਤੇ ਪੰਥ ਸਾਡੇ ਵਾਸਤੇ ਸਿਰਮੌਰ ਹੈ। ਅੱਗੇ ਚੱਲੋ। ਉਹਨਾਂ ਦਿਨਾਂ ਦੇ ਵਿੱਚ ਇੱਕ ਗੱਲ ਇਦਾਂ ਦੀ ਵਾਪਰੀ ਜਿਸ ਗੱਲ ਨੇ ਸਿੱਖਾਂ ਦੇ ਹਿਰਦੇ ਵਲੂੰਧਰ ਕੇ ਰੱਖ ਦਿੱਤੇ। ਸਿੱਖ ਕੌਮ ਨੇ ਇੱਕ ਮੰਗ ਕੀਤੀ ਸਰਕਾਰ ਦੇ ਕੋਲੋਂ ਕਿ ਸੱਚਖੰਡ ਸ੍ਰੀ ਹਰਮੰਦਰ ਸਾਹਿਬ, ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਜਾਵੇ। ਬੀੜੀ, ਤਮਾਕੂ, ਸਿਗਰਟ, ਨਸ਼ੇ ਦੀਆਂ ਦੁਕਾਨਾਂ ਤੇ ਮੀਟ ਦੀਆਂ ਦੁਕਾਨਾਂ ਸ਼ਹਿਰ ਦੇ ਵਿੱਚੋਂ ਬਾਹਰ ਕੱਢੀਆਂ ਜਾਣ। ਇਹ ਮੰਗ ਵਾਜਬ ਸੀ, ਇਹ ਮੰਗ ਕੱਲੀ ਸਿੱਖਾਂ ਦੀ ਨਹੀਂ ਸੀ। ਨਸ਼ਾ ਜਿੰਨਾ ਸਿੱਖਾਂ ਦਾ ਵੈਰੂ ਆ, ਓਨਾ ਹਿੰਦੂਆਂ ਦਾ ਵੀ ਵੈਰੂ ਆ, ਓਨਾ ਮੁਸਲਮਾਨਾਂ ਦਾ ਵੀ ਵੈਰੀ ਆ, ਓਨਾ ਈਸਾਈਆਂ ਬੋਧੀਆਂ ਦਾ ਵੀ ਵੈਰੀ ਆ। ਪਰ ਮੰਗ ਚੁੱਕੀ ਸਿੱਖਾਂ ਨੇ। ਸਿੱਖਾਂ ਨੇ ਇੱਕ ਨਗਰ ਜਲੂਸ ਕੱਢਿਆ, ਕੱਲੇ ਕੱਲੇ ਬਾਜ਼ਾਰ ਦੇ ਵਿੱਚ ਲੋਕਾਂ ਨੂੰ ਜਾਗਰੂਕ ਕਰਕੇ ਆਖਿਆ ਕਿ ਅੱਜ ਤੋਂ ਬਾਅਦ ਨਸ਼ੇ ਦਾ ਸੇਵਨ ਨਾ ਕੀਤਾ ਜਾਵੇ। ਅੰਮ੍ਰਿਤਸਰ ਸ਼ਹਿਰ ਦੇ ਵਿੱਚ ਜਿੰਨੀਆਂ ਨਸ਼ੇ ਦੀਆਂ ਦੁਕਾਨਾਂ ਨੇ, ਉਹ ਸਰਕਾਰ ਨੂੰ ਬਾਹਰ ਕੱਢ ਦੇਣੀਆਂ ਚਾਹੀਦੀਆਂ ਨੇ। ਇਹ ਮੰਗ ਬੜੀ ਵਾਜਬ ਸੀ, ਪਰ ਲੀਡਰ ਬੰਦਾ ਕਹਿੰਦਾ ਮਰੇ ਬੰਦੇ ਤੇ ਵੀ ਲੀਡਰੀ ਚਮਕਾਉਣ ਤੋਂ ਕਦੀ ਗਰੇਜ ਨਹੀਂ ਕਰਦਾ। ਉਹਨਾਂ ਦਿਨਾਂ ਵਿੱਚ ਜਨ ਸੰਘੀਆਂ ਦਾ ਇੱਕ ਬੰਦਾ ਸੀ ਜਿਹਦਾ ਨਾਮ ਆ ਹਰਬੰਸ ਲਾਲ ਖੰਨਾ। ਜਨ ਸੰਘੀ ਸਮਝਦੇ ਹੋ? ਅੱਜ ਦੀ ਡੇਟ ਅੰਦਰ ਜਿਹਨੂੰ ਭਾਰਤੀ ਜਨਤਾ ਪਾਰਟੀ ਕਿਹਾ ਜਾਂਦਾ ਹੈ। ਜਨ ਸੰਘੀਆਂ ਦਾ ਲੀਡਰ ਆ ਹਰਬੰਸ ਲਾਲ ਖੰਨਾ। ਲੀਡਰ ਕਾਹਦਾ? ਜ਼ਮਾਨੇ ਭਰ ਦੀ ਭੁੱਖ ਨੰਗ ਇਕੱਠੀ ਹੋਈ ਆ। ਅੱਜ ਦੀ ਡੇਟ ਅੰਦਰ ਵੀ ਝਾਤੀ ਮਾਰੋਗੇ ਨਾ, ਲੀਡਰੀ ਕਰਕੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਹੋਣੀ, ਲੀਡਰੀ ਕਰਕੇ ਸਾਡੇ ਵੱਡ ਵਡੇਰੇ। ਹੁਣ ਤੇ ਇਹ ਆ ਵੀ ਟਾਈਮ ਮਿਲਿਆ ਵਾ, ਪੰਜ ਸਾਲ ਮੌਕਾ ਮਿਲਿਆ, ਢਿੱਡ ਭਰੋ, ਮੁੜ ਕੇ ਪਤਾ ਨਹੀਂ ਮੌਕਾ ਮਿਲਣਾ ਕਿ ਨਹੀਂ ਮਿਲਣਾ। ਹੁਣ ਲੀਡਰੀ ਰਹਿ ਗਈ ਆ ਬਿਜ਼ਨਸਮੈਨ ਬੰਦਿਆਂ ਦੇ ਕੋਲ। ਲੀਡਰੀ ਕਰਦਾ ਹੀ ਉਹ ਵਾ ਜਿਹੜਾ ਬਿਜ਼ਨਸਮੈਨ ਆ, ਦੂਜਾ ਬੰਦਾ ਕਿਹੜੀ ਗੱਲੋਂ ਕਰੂਗਾ? ਅੱਜ ਦੀ ਡੇਟ ਅੰਦਰ ਇਹ ਗੱਲਾਂ ਰਹਿ ਗਈਆਂ ਵੀ ਅਸੀਂ ਸੇਵਾ ਕੀਤੀ, ਸੇਵਾ ਨਹੀਂ ਕੀਤੀ। ਸੇਵਾ ਦੇ ਨਾਂ ਥੱਲੇ ਜਿੰਨੇ ਕਾਲੇ ਕਰਮ ਤੇ ਜਿੰਨੇ ਕਾਲੇ ਧੰਦੇ ਕੀਤੇ ਜਾਂਦੇ ਆ, ਉਹ ਕੌਣ ਰੱਖੂਗਾ ਸਾਡੇ ਸਾਹਮਣੇ? ਆ ਤੁਹਾਡੇ ਸਾਹਮਣੇ ਮਜੀਠੇ ਦੇ ਲਾਗੇ ਇੱਕ ਪਿੰਡ ਦੇ ਵਿੱਚ ਨਕਲੀ ਸ਼ਰਾਬ ਪੀਣ ਕਰਕੇ ਬਾਈ ਤੇਈ ਬੰਦੇ ਮਰ ਗਏ। ਸਰਕਾਰ ਐਲਾਨ ਕੀ ਕਰਦੀ ਆ? ਦਸ ਲੱਖ ਰੁਪਈਆ ਮੁਆਵਜ਼ਾ। ਮੈਂ ਸਿੰਘ ਸਾਹਿਬ ਜੀ ਨੂੰ ਜੀ ਆਇਆਂ ਆਖਦਾ, ਸਿੰਘ ਸਾਹਿਬ ਗਿਆਨੀ ਬਲਵਿੰਦਰ ਸਿੰਘ ਜੀ, ਪੰਥ ਦੀ ਸਨਮਾਨੀ ਹੋਈ ਸ਼ਖਸੀਅਤ। ਇੱਕ ਵਾਰ ਸਾਰੀ ਸੰਗਤ ਹੱਥ ਜੋੜ ਕੇ ਆਖੋ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਸਿਸਟਮ ਲੋਕਾਂ ਦੀ ਅੱਖੀਂ ਘੱਟਾ ਕਿੱਦਾਂ ਪਾਉਂਦਾ ਹੈ? ਬੰਦੇ ਨਕਲੀ ਸ਼ਰਾਬ ਪੀ ਕੇ ਮਰ ਜਾਣ, ਦਸ ਦਸ ਲੱਖ ਰੁਪਈਆ ਮੁਆਵਜ਼ਾ ਇੱਥੇ, ਦਸ ਦਸ ਲੱਖ ਰੁਪਈਆ। ਇਹਦਾ ਮਤਲਬ ਜੇ ਕੋਈ ਸ਼ਰਾਬ ਪੀ ਕੇ ਮਰੇ ਤੇ ਦਸ ਲੱਖ ਆ, ਤੇ ਜਿਹੜਾ ਉਤੋਂ ਵੱਡਾ ਨਸ਼ਾ ਕਰਕੇ ਮਰੇ, ਕੋਈ ਚਿੱਟਾ ਪੀ ਕੇ ਮਰ ਜੇ, ਕੋਈ ਸਮੈਕ ਪੀ ਕੇ ਮਰ ਜੇ, ਉਹਨੂੰ ਘੱਟ ਤੋਂ ਘੱਟ ਇੱਕ ਕਰੋੜ ਰੁਪਈਆ ਤੇ ਨਸ਼ਾ ਦਿਓ ਨਾ। ਤੁਸੀਂ ਇਕੱਲਾ ਬੈਨਰਾਂ ਤੇ ਲਿਖਿਆ ਵਾ ਯੁੱਧ ਨਸ਼ਿਆਂ ਵਿਰੁੱਧ, ਉਹ ਬੈਨਰਾਂ ਤੇ ਲਿਖਿਆ ਵਾ ਤੇ ਬੈਨਰਾਂ ਤੇ ਲਿਖਿਆ ਰਹਿ ਜਾਣਾ ਵਾ, ਇਸ ਤੋਂ ਅਗੇਰੇ ਕੁਝ ਨਹੀਂ ਵਾਪਰਨਾ। ਆ ਜੇਸੀਬੀ ਚੁੱਕੀ ਤੇ ਫਿਰਦੇ ਆ, ਕਹਿੰਦੇ ਘਰ ਢਾਹ ਦੇਣੇ ਆ ਵੇਚਣ ਵਾਲਿਆਂ ਦੇ ਤੇ ਜਾਇਦਾਦਾਂ ਬਣਾਉਣ ਵਾਲਿਆਂ ਦੇ। ਮੈਨੂੰ ਇੰਨਾ ਕੁ ਪਤਾ ਕਿ ਵੱਡੇ ਮਗਰਮੱਛ ਬਚ ਜਾਣੇ ਆ, ਵੱਡੇ ਫਨੀਅਰ ਬਚ ਜਾਣੇ ਆ। ਉਹਨਾਂ ਨੂੰ ਪਾਰਟੀ ਕੋਈ ਹੋਵੇ, ਧਿਰ ਕੋਈ ਹੋਵੇ, ਉਹਨਾਂ ਦੀ ਪਾਉ ਬਾਰਾਂ ਹੀ ਰਹਿੰਦੀ ਆ। ਜੇ ਨੀਲੀਆਂ ਵਾਲੇ ਆਏ ਉਹਨਾਂ ਤਾਂ ਵੀ ਆਨੰਦ ਲਏ, ਜੇ ਚਿੱਟੀਆਂ ਵਾਲੇ ਆਏ ਤਾਂ ਵੀ ਆਨੰਦ ਲਏ, ਜੇ ਹੁਣ ਪੀਲੀਆਂ ਵਾਲੇ ਆਏ ਉਹਨਾਂ ਤਾਂ ਵੀ ਆਨੰਦ ਲਏ ਆ। ਉਹਨਾਂ ਆਨੰਦ ਹੀ ਲੈਣੇ ਆ ਚਾਰ ਚਫੇਰਿਓ। ਇਹ ਗੱਲ ਪੱਕੀ ਹੈ, ਸੱਚਾਈ ਹੈ ਦੁਨੀਆ ਦੀ ਬੜੀ ਵੱਡੀ। ਜੇਸੀਬੀ ਚੁੱਕੀ ਤੇ ਫਿਰਦੇ ਆ, ਪਰ ਸਿਆਣੇ ਬੈਠੇ ਹੋ। ਸਿਆਣੀ ਮਾਈ ਕਹਿੰਦੇ ਘਰ 'ਚ ਪੌੜੀਆਂ ਧੋਂਦੀ ਆ ਨਾ ਜਦੋਂ, ਉਹ ਪੌੜੀਆਂ ਥੱਲਿਓਂ ਧੋਣੀਆਂ ਸ਼ੁਰੂ ਕਰਦੀ ਆ। ਪਹਿਲੀ ਧੋਤੀ, ਦੂਜੀ ਧੋਤੀ, ਤੀਜੀ, ਚੌਥੀ ਧੋਤੀ, ਆਪੇ ਥੱਲੜਲੀਆਂ ਧੋਬੜੀਆਂ ਸ਼ੁਰੂ ਹੋ ਜਾਂਦੀਆਂ। ਤੇ ਜਿਹੜੀ ਬਹੁਤ ਕੁਚੱਜੀ ਮਾਈ ਆ, ਉਹ ਸਵਾਰ ਦੀ ਕੱਖ ਨਹੀਂ ਹੁੰਦੀ, ਉਹ ਚਿੱਕੜ ਉੱਥੇ ਕੀ ਕਰੀ ਜਾਂਦੀ ਆ। ਸਿਸਟਮ ਨੂੰ ਸੁਧਾਰਨਾ ਤੇ ਸਿਖਰ ਤੋਂ ਲੱਗਣਾ ਪਊਗਾ, ਉਤਲੇ ਪਾਸੇ ਤੋਂ ਲੱਗਣਾ ਪਊਗਾ, ਪਰ ਉਤਲੇ ਪਾਸਿਓਂ ਲੱਗੂਗਾ ਕਿਹੜਾ? ਇੱਥੇ ਜਿੱਡਾ ਵੱਡਾ ਚੋਰ ਆ, ਓਡਾ ਵੱਡਾ ਸਾਹਿਬ ਜੀ ਆ। ਛੋਟਾ ਮੋਟਾ ਚੋਰ ਇੱਥੇ ਵੱਡਾ ਚੋਰ ਆ। ਇੱਥੇ ਗੋਲੀ ਗੱਟਾ ਵੇਚਣ ਵਾਲਾ, ਖਾਣ ਪੀਣ ਵਾਲਾ ਸਮਗਲਰ ਆ, ਵੱਡੀਆਂ ਗੱਡੀਆਂ 'ਚ ਸਾਰਾ ਕੁਝ ਢੋਣ ਵਾਲਾ ਇੱਥੇ ਸਾਹਿਬ ਜੀ ਕਿਹਾ ਜਾਂਦਾ, ਕਿਉਂਕਿ ਚੋਰ ਮੋਰੀਆਂ ਬਹੁਤ ਇਸ ਸਿਸਟਮ ਦੇ ਅੰਦਰ, ਇਸ ਦੇਸ਼ ਦੇ ਅੰਦਰ। ਕਾਨੂੰਨ ਬਣਦੇ ਬਾਅਦ ਚ ਆ, ਤੋੜਨ ਵਾਲੇ ਪਹਿਲਾਂ ਜੰਮ ਪੈਂਦੇ ਆ। ਅੱਗੇ ਚੱਲੋ, ਉਸ ਲੀਡਰ ਦਾ ਨਾਮ ਆ ਹਰਬੰਸ ਲਾਲ ਖੰਨਾ।
ਉਹਨੇ ਆਖਿਆ ਵੀ ਸਿੱਖਾਂ ਨੇ ਮੰਗ ਕਿਹੜੀ ਗੱਲੋਂ ਚੁੱਕਤੀ? ਉਹਨੇ ਇੱਕ ਜਲੂਸ ਕੱਢਿਆ ਅੰਮ੍ਰਿਤਸਰ ਸ਼ਹਿਰ ਦੇ ਵਿੱਚ। ਤੁਹਾਡੇ 'ਚ ਬਹੁਤਿਆਂ ਨੂੰ ਪਛਾਣ ਹੋਊਗੀ, ਤੁਹਾਡੇ 'ਚ ਬਹੁਤਿਆਂ ਨੂੰ ਚੰਗੀ ਤਰ੍ਹਾਂ ਸੰਭਾਲ ਹੋਊਗੀ। ਉਹ ਕਹਿੰਦਾ, ਬੀੜੀ ਸਿਗਰਟ ਪੀਏਂਗੇ, ਬੜੀ ਸ਼ਾਨ ਸੇ ਜੀਏਂਗੇ, ਕੰਘਾ ਕੱਛ ਕੜਾ ਕਿਰਪਾਨ ਭੇਜ ਦਿਆਂਗੇ ਪਾਕਿਸਤਾਨ। ਤੇ ਇਹਨਾਂ ਨੂੰ ਇਹ ਪਤਾ ਹੋਣਾ ਚਾਹੀਦਾ ਵੀ ਇਹ ਕੰਘੇ ਕੜੇ ਕਿਰਪਾਨਾਂ ਵਾਲੇ ਜਿੱਦਣ ਉਧਰਲੇ ਬੰਨੇ ਖਲੋਤੇ ਨਾ ਜਾ ਕੇ, ਤੇ ਇਧਰਲੇ ਬੰਨੇ ਰਹਿਣਾ ਕੱਖ ਨਹੀਂ ਆ ਤੁਹਾਡੇ ਕੋਲ। ਤੁਹਾਡੇ ਚਿਹਰਿਆਂ ਤੇ ਜਿਹੜੀ ਮਾੜੀ ਮੋਟੀ ਰਵਾਨਗੀ ਆ, ਉਹ ਕੰਘੇ ਕੜੇ ਕਿਰਪਾਨਾਂ ਵਾਲਿਆਂ ਦੇ ਕਰਕੇ ਹੀ ਆ। ਇਹ ਕੰਘੇ ਕੜੇ ਕਿਰਪਾਨਾਂ ਵਾਲੇ ਨਾ ਵਿੱਚ ਖਲੋਂਦੇ, ਜੇ ਦੇਸ਼ ਦੇਸ਼ ਨਾ ਹੋਤਾ ਅਗਰ ਪਿਤਾ ਦਸ਼ਮੇਸ਼ ਨਾ ਹੁੰਦਾ, ਜਾਂ ਇਹ ਈਰਾਨ ਦਾ ਹਿੱਸਾ ਹੋਣਾ ਸੀ ਤੇ ਜਾਂ ਅਸੀਂ ਅਫਗਾਨਿਸਤਾਨ ਦਾ ਹਿੱਸਾ ਹੋਣਾ ਸੀ। ਇਹ ਸਰਦਾਰਾਂ ਦਾ ਧੰਨਵਾਦ ਕਰਨਾ ਚਾਹੀਦਾ ਹੈ ਜਿਨ੍ਹਾਂ ਨੇ ਇਸ ਦੇਸ਼ ਨੂੰ ਦੇਸ਼ ਬਣਾ ਕੇ ਵਿਖਾ ਦਿੱਤਾ। ਅੱਗੇ ਚੱਲੋ। ਉਹ ਕਹਿੰਦਾ, ਦੁੱਕੀ ਤਿੱਕੀ ਖਹਿਣ ਨਹੀਂ ਦੇਣੀ, ਸਿਰ ਤੇ ਪਗੜੀ ਰਹਿਣ ਨਹੀਂ ਦੇਣੀ। ਉਹ ਸ਼ਰੇਆਮ ਇਦਾਂ ਬੋਲੇ। ਉਥੇ ਪੁਲਿਸ ਵੀ ਖਲੋਤੀ ਆ, ਉਥੇ ਆਰਮੀ ਵੀ ਖਲੋਤੀ ਆ, ਵੱਡੇ ਅਫਸਰ ਵੀ ਖਲੋਤੇ ਆ, ਕੋਈ ਮੁਕੱਦਮਾ ਨਹੀਂ। ਸਿੱਖ ਫਤਿਹ ਵੀ ਬੁਲਾ ਦੇਵੇ, ਜਿੰਦਾਬਾਦ ਵੀ ਕਹਿ ਦੇਵੇ ਤੇ ਉਹਦੇ ਉੱਤੇ ਐਨਐਸਏ ਲੱਗ ਜਾਂਦੀ ਆ। ਇਹ ਸਚਾਈ ਹੈ ਬਹੁਤ ਵੱਡੀ। ਅੱਗੇ ਚੱਲੋ। ਕਹਿੰਦੇ ਹਰਬੰਸ ਲਾਲ ਖੰਨਾ ਆਪਣੀ ਅਕਲ ਦਾ ਜਨਾਜ਼ਾ ਕੱਢਦਾ ਕੱਢਦਾ ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਤੇ ਆ ਗਿਆ। ਦਰਬਾਰ ਸਾਹਿਬ ਦਾ ਮਾਡਲ ਪਿਆ ਸੀ, ਠੁੱਡ ਮਾਰ ਮਾਰ ਕੇ ਉਹਨੇ ਦਰਬਾਰ ਸਾਹਿਬ ਦਾ ਮਾਡਲ ਤੋੜ ਦਿੱਤਾ। ਇੱਥੇ ਨਹੀਂ ਖਲੋਤਾ। ਸਾਹਮਣੇ ਗੁਰੂ ਰਾਮਦਾਸ ਮਹਾਰਾਜ ਦੀ ਕਿਸੇ ਵਕਤ ਆਦਮ ਕੱਦ ਫੋਟੋ ਲੱਗੀ ਹੁੰਦੀ ਸੀ। ਉਹਨੇ ਫੋਟੋ ਲਾਹੀ, ਪੈਰਾਂ ਦੇ ਥੱਲੇ ਰੱਖੀ ਤੇ ਕਹਿੰਦਾ, ਸਿੱਖੋ, ਤੁਸੀਂ ਸਾਨੂੰ ਬੀੜੀ ਸਿਗਰਟ ਪੀਣ ਤੋਂ ਰੋਕੋਗੇ? ਮੈਂ ਤੁਹਾਡੇ ਗੁਰੂ ਦੇ ਮੂੰਹ ਦੇ ਉੱਤੇ ਟੇਪ ਨਾਲ ਬੀੜੀ ਸਿਗਰਟ ਦੀਆਂ ਚੀਜ਼ਾਂ ਲਾ ਦੇਣੀਆਂ, ਰੋਕ ਕੇ ਵਿਖਾਓ। ਉਹਨੇ ਟੇਪ ਦੇ ਨਾਲ ਗੁਰੂ ਰਾਮਦਾਸ ਮਹਾਰਾਜ ਦੀ ਫੋਟੋ ਦੇ ਉੱਤੇ ਬੀੜੀ ਤੇ ਸਿਗਰਟ ਲਾ ਦਿੱਤੀ। ਇੱਕ ਸ਼ਬਦ ਕਹਿਣ ਨੂੰ ਜੀ ਤੇ ਨਹੀਂ ਕਰਦਾ ਕਿਉਂਕਿ ਜ਼ੁਬਾਨ ਕੰਬਦੀ ਆ, ਪਰ ਜੇ ਕਾਲੀਆਂ ਕਰਤੂਤਾਂ ਇਹਨਾਂ ਦੀਆਂ ਆਪਾਂ ਨਾ ਨਸ਼ਰ ਕਰਾਂਗੇ ਤੇ ਫਿਰ ਕੌਣ ਕਰੂਗਾ? ਮਿੱਠੇ ਮਿੱਠੇ ਪੋਚੇ ਮਾਰਨੇ ਤੇ ਬੜੇ ਸੌਖੇ ਆ, ਪਰ ਸੱਚ ਕਹਿਣਾ ਜਿੰਨਾ ਔਖਾ ਵਾ, ਸੱਚ ਸੁਣਨਾ ਓਨਾ ਹੀ ਜ਼ਿਆਦਾ ਔਖਾ ਹੋਇਆ ਕਰਦਾ, ਕਿਉਂਕਿ ਸੱਚ ਹਜਮ ਕਰਨਾ ਹਰ ਬੰਦੇ ਦੇ ਵੱਸ ਦੀ ਗੱਲ ਨਹੀਂ। ਉਹ ਗਲੱਸ਼ ਦਿੰਦੇ ਆ ਬਹੁਤੇ ਬਦੋ ਬਦੀ ਲੋਕੀ ਵੀ ਨਹੀਂ ਹਜਮ ਹੁੰਦਾ। ਹੈਵੀ ਚੀਜ਼ ਜਿੱਦਾਂ ਖਾ ਲਈਏ ਨਾ ਤੇ ਮਿਹਦਾ ਝੱਲਦਾ ਨਹੀਂ ਤੇ ਐ ਮਾਰਦਾ ਪੱਗਾਂ ਨੂੰ ਪ੍ਰੈਸ਼ਰ। ਇਸੇ ਤਰ੍ਹਾਂ ਜਿੰਨਾ ਲੋਕਾਂ ਨੇ ਝੂਠ ਸੁਣਿਆ ਹੁੰਦਾ ਸਾਰੀ ਉਮਰ ਜਾਂ ਝੂਠ ਵਾਲਿਆਂ ਨਾਲ ਰਹਿ ਕੇ ਜ਼ਿੰਦਗੀ ਬਤੀਤ ਕੀਤੀ ਹੁੰਦੀ ਆ, ਜਦੋਂ ਸੱਚ ਬੋਲੀਦਾ ਫਿਰ ਉਹ ਪ੍ਰੈਸ਼ਰ ਭਰ ਕੇ ਬਾਹਰ ਨੂੰ ਮਾਰਦੇ, ਜਾਂ ਗਾਲਾਂ ਕੱਢਣਗੇ ਤੇ ਜਾਂ ਕਿਸੇ ਕੋਲੋਂ ਕਢਵਾ ਦੇਣਗੇ। ਇਹ ਦੁਨੀਆ ਦੀ ਵੱਡੀ ਸੱਚਾਈ ਆ। ਕਹਿੰਦੇ ਹਰਬੰਸ ਲਾਲ ਖੰਨੇ ਨੇ ਆਪਣੀ ਅਕਲ ਦਾ ਕੱਢਿਆ ਜਨਾਜ਼ਾ, ਉਹਨੇ ਰੱਜ ਕੇ ਬੇਅਦਬੀ ਕੀਤੀ ਗੁਰੂ ਰਾਮਦਾਸ ਮਹਾਰਾਜ ਦੀ ਫੋਟੋ ਦੀ, ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਦੇ ਘਰ ਦੇ ਬਣੇ ਹੋਏ ਉਸ ਮਾਟੋ ਦੀ। ਤੇ ਹਰਬੰਸ ਲਾਲ ਖੰਨਾ ਉਥੋਂ ਤੁਰਦਾ ਤੁਰਦਾ ਉਹ ਉੱਚੇ ਪੁਲ ਦੇ ਉੱਤੇ ਆ ਜਾਂਦਾ ਹੈ। ਉਥੇ ਕਿਸੇ ਗੁਰਸਿੱਖ ਦੀ ਪੱਗ ਲਾਹ ਦਿੱਤੀ, ਦਾੜ੍ਹੀ ਪੁੱਟੀ, ਉਹਦੇ ਮੂੰਹ ਤੇ ਚਪੇੜਾਂ ਮਾਰੀਆਂ। ਉਹ ਸਿੱਖ ਜਾ ਕੇ ਸੰਤਾਂ ਦੇ ਕੋਲ ਰੋਇਆ।
ਸੰਤਾਂ ਨੂੰ ਹੱਥ ਜੋੜ ਕੇ ਕਹਿੰਦਾ, ਮਹਾਂਪੁਰਖੋ, ਮੈਂ ਦਿਹਾੜੀਦਾਰ ਬੰਦਾ ਹਾਂ, ਮੈਨੂੰ ਕੋਈ ਦੋਸ਼ ਨਹੀਂ, ਮੇਰੇ ਮੂੰਹ ਤੇ ਚਪੇੜਾਂ ਮਾਰੀਆਂ, ਮੈਨੂੰ ਕੋਈ ਗੁੱਸਾ ਨਹੀਂ। ਮੇਰੀ ਮਾਂ ਨੂੰ ਗਾਲਾਂ ਕੱਢੀਆਂ, ਮੇਰੇ ਪਿਓ ਨੂੰ ਗਾਲਾਂ ਕੱਢੀਆਂ, ਮੈਨੂੰ ਕੋਈ ਗੁੱਸਾ ਨਹੀਂ। ਸੰਤ ਜੀ, ਗੁੱਸਾ ਉਦੋਂ ਆਇਆ ਜਦੋਂ ਮੇਰੀ ਪੱਗ ਲਾਹ ਕੇ ਘਰ ਨੂੰ ਲੈ ਗਏ। ਪੱਗ ਬੰਦੇ ਦਾ ਮਾਣ ਆ, ਪੱਗ ਬੰਦੇ ਦਾ ਪ੍ਰਾਈਡ ਆ, ਪੱਗ ਤੋਂ ਉੱਤੇ ਕੁਝ ਨਹੀਂ। ਸਾਡੇ 'ਚ ਕਈ ਲੋਕੀ ਆਖਣਗੇ, ਲੈ ਜੀ ਫਲਾਣੇ ਬੰਦੇ ਨੇ ਨਾ ਪੱਗ ਬੜੀ ਦੂਰ ਤੱਕ ਖੜੀ। ਕਿਸੇ ਗਾਉਣ ਵਾਲੇ ਦਾ ਨਾਂ ਲੈ ਕੇ ਕਹਿਣਗੇ, ਲਓ ਜੀ ਫਲਾਣੇ ਗਾਉਣ ਵਾਲੇ ਨੇ ਨਾ ਪੱਗ ਨੂੰ ਬੜੀ ਦੂਰ ਖੜਿਆ ਜੇ। ਪੱਗ ਨੂੰ ਕੋਈ ਨਹੀਂ ਅੱਗੇ ਖੜ ਸਕਦਾ, ਪੱਗ ਨੇ ਉਹਨੂੰ ਅੱਗੇ ਖੜਿਆ ਸੀ।